Welcome, welcome, welcome.
ਆਓ ਜੀ ਰਿਸ਼ੀ ਭਾਜੀ।
ਨਾਲ ਹੋ ਜਾਓ। ਭਾਜੀ।
ਪ੍ਰਧਾਨ ਬਣਾਇਆ ਗਿਆ ਅਰੋੜਵੰਸ਼ ਅਰੋੜਾ ਖੱਤਰੀ ਮਹਾਸਭਾ ਦਾ। ਮਨਮੋਹਨ ਸਿੰਘ ਗੁਲਾਟੀ ਜੀ, ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਇੱਕ ਹੋਰ ਗੱਲ, ਸਾਡੇ ਸਮਾਜ ਦੀ ਸਭ ਤੋਂ ਵੱਡੀ ਗੱਲ ਕੀ ਹੈ, ਜਿੱਥੇ ਜੇ ਸਾਡਾ ਪ੍ਰਧਾਨ ਸਹਿਜਧਾਰੀ ਹੈ ਤੇ ਸਾਡਾ ਚੇਅਰਮੈਨ ਕੇਸ਼ਧਾਰੀ ਹੋਏਗਾ, ਜੇ ਸਾਡਾ ਚੇਅਰਮੈਨ ਸਹਿਜਧਾਰੀ ਹੈ ਤੇ ਸਾਡਾ ਪ੍ਰਧਾਨ ਕੇਸ਼ਧਾਰੀ ਹੋਏਗਾ। ਔਰ ਹਿੰਦੂ ਸਿੱਖ ਏਕਤਾ ਨੂੰ ਵੇਖਦਿਆਂ ਹੋਏ ਅਸੀਂ ਸਾਰੇ ਯੂਨਿਟ ਬਣਾ ਰਹੇ ਹਾਂ ਕਿ ਦੋਨੋਂ ਸਹਿਜਧਾਰੀ ਨਹੀਂ ਹੋਣਗੇ, ਇੱਕ ਸਹਿਜਧਾਰੀ ਤੇ ਇੱਕ ਕੇਸ਼ਧਾਰੀ, ਤਾਂ ਕਿ ਲੋਕਾਂ ਦੇ ਵਿੱਚ ਇੱਕ ਸੰਦੇਸ਼ ਅੱਛਾ ਜਾਵੇ। ਉਸ ਤੋਂ ਬਾਅਦ ਪਰਵਿੰਦਰ ਬੱਤਰਾ ਜੀ, ਜਿਹੜੇ ਵੈਸੇ ਹੀ ਬੜੀਆਂ ਸੰਸਥਾਵਾਂ ਨਾਲ ਜੁੜੇ ਨੇ, ਮੈਨੂੰ ਤਾਂ ਲੱਗਦਾ 15-20 ਸੰਸਥਾਵਾਂ ਤੇ ਮੈਨੂੰ ਪਤਾ, ਜੇ ਕੋਈ ਮੈਨੂੰ ਨਹੀਂ ਪਤਾ ਹੋਵੇ ਮੈਂ ਜਾਂਦੇ ਪੁੱਛ ਕੇ ਜਾਵਾਂਗਾ, ਜਿਹੜੇ ਸਾਡੇ ਜਨਰਲ ਸੈਕਟਰੀ ਨੇ।
ਨਹੀਂ, ਆਪ ਹੀ ਹੁਣ ਚੱਲਦੀ ਫਿਰਦੀ ਸੰਸਥਾ।
ਉਸ ਤੋਂ ਮਨੀਸ਼ ਖੋਸਲਾ ਜੀ, ਜਿਵੇਂ ਕਹਿੰਦੇ ਨਾ ਮੁੰਸ਼ੀ ਥਾਣੇ ਦੀ ਮਾਂ ਹੁੰਦੀ ਹੈ, ਇਹ ਸਾਰੀ ਐਸੋਸੀਏਸ਼ਨ ਦਾ ਕੈਸ਼ ਇਹਨਾਂ ਕੋਲ ਹੀ ਹੈ। ਮਤਲਬ ਸਾਰਿਆਂ ਨੂੰ ਇੱਕ ਵਾਰ ਸਲੂਟ ਇੱਧਰ ਮਾਰਨੀ ਪੈਣੀ ਹੈ ਮਨੀਸ਼ ਖੋਸਲਾ ਜੀ ਨੂੰ। ਰੋਹਿਤ ਚੋਪੜਾ ਜੀ ਵਾਈਸ ਪ੍ਰੈਜ਼ੀਡੈਂਟ, ਕਪਿਲ ਕਿਰਪਾਲ ਜੀ ਵਾਈਸ ਪ੍ਰੈਜ਼ੀਡੈਂਟ। ਮੈਂ ਕਹਾਂਗੇ ਜਿਹਨਾਂ ਜਿਹਨਾਂ ਨਾਮ ਬੋਲਿਆ ਇੱਕ ਵਾਰ ਖੜੇ ਹੋ ਕੇ
ਮਾੜੇ ਖੜੇ ਹੋ ਕੇ ਸਭ ਨੂੰ ਪਤਾ ਲੱਗੇ ਨਾ ਜੀ।
ਹਾਂਜੀ।
ਸਾਰਿਆਂ ਨੂੰ ਪਤਾ ਲੱਗੇ।
ਰੋਹਿਤ ਚੋਪੜਾ ਜੀ ਵਾਈਸ ਪ੍ਰੈਜ਼ੀਡੈਂਟ, ਕਪਿਲ ਕਿਰਪਾਲ ਜੀ ਵਾਈਸ ਪ੍ਰੈਜ਼ੀਡੈਂਟ, ਜਗਦੀਸ਼ ਗੁਲਾਟੀ ਜੀ ਵਾਈਸ ਪ੍ਰੈਜ਼ੀਡੈਂਟ।
ਆ ਰਹੇ।
ਜਿੰਨੇ ਇੱਥੇ ਲੋਕ ਬੈਠੇ ਨੇ ਸਾਰੇ ਵਪਾਰੀ ਵੀ ਨੇ। ਉਹ ਸਾਡੇ ਸਾਹਮਣੇ ਸੀਏ ਸਾਹਿਬ ਬੈਠੇ ਨੇ, ਯੋਗੇਸ਼ ਜੀ, ਇਹ ਬਿਜ਼ਨਸਮੈਨ ਨੇ। ਤਨੇਜਾ ਸਾਹਿਬ ਸ਼ਹਿਰ ਦੀ ਬਹੁਤ ਅੱਛੀ ਪਰਸਨੈਲਿਟੀ ਨੇ, ਇਹਨਾਂ ਦੇ ਪਿਤਾ ਜੀ ਸੀਤਾ ਰਾਮ ਜੀ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ ਤੇ ਬੜੇ ਅੱਛੇ ਆ, ਇਹਨਾਂ ਦਾ ਸ਼ਹਿਰ ਦੇ ਵਿੱਚ ਹੋਲਡ ਹੈ। ਬਾਕੀ ਹੋਰ ਭਰਾ ਵੀ ਗੁਲਾਟੀ ਸਾਹਿਬ ਜਿਹੜੇ ਚੇਅਰਮੈਨ ਬਣੇ ਨੇ, ਸਾਡੇ ਰਾਜਨ ਸਾਹਨੀ ਜੀ ਕਰਿਆਨੇ ਦੇ ਵਿੱਚ ਜਿਵੇਂ ਰਾਜਨ ਜੀ ਦਾ ਬਹੁਤ ਅੱਛਾ ਨਾਮ ਹੈ, ਇਸ ਪਰਿਵਾਰ ਦਾ ਬਹੁਤ ਅੱਛਾ ਨਾਮ ਹੈ। ਸਾਹਮਣੇ ਮੈਨੂੰ ਨਾਮ ਤੇ ਨਹੀਂ ਪਤਾ, ਸੁਭਾਸ਼ ਜੀ, ਅਸੀਂ ਮਾਮਾ ਜੀ ਕਹੀਦਾ ਇਹਨਾਂ ਨੂੰ, ਇਹਨਾਂ ਦਾ ਬੜਾ ਅੱਛਾ ਕਾਰੋਬਾਰ ਹੈ। ਮੈਨੂੰ ਲੱਗਦਾ ਕੋਈ ਇੱਕ ਦੇ ਵਕੀਲ ਵੀ ਹੋਣਗੇ। ਡਾਕਟਰ ਪ੍ਰਦੀਪ ਜੀ ਬੈਠੇ ਨੇ, ਦੇਖੋ ਡਾਕਟਰ ਸਾਹਿਬ ਵੀ ਬੈਠੇ ਨੇ। ਮਤਲਬ ਸੂਝਵਾਨ ਇੰਟੈਲੈਕਚੁਅਲ ਸਾਰੇ ਇਸ ਗਰੁੱਪ ਦੇ ਮੈਂਬਰ ਨੇ। ਜਿਹੜੀ ਨਵੀਂ ਟੀਮ ਦੀ ਅੱਜ ਇਹਨਾਂ ਨੇ ਬਣਾਈ ਹੈ।
ਪ੍ਰੈਸ ਵੀਰ ਆਏ ਆ, ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੂੰ ਬੇਟਾਈਮੇ ਬੁਲਾਇਆ ਗਿਆ। ਮੇਰੇ ਖਿਆਲ ਸਾਰੇ ਬਿਜ਼ੀ ਸ਼ਡਿਊਲ 'ਚ ਸੀਗੇ, ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਣਾ, ਸਾਰੇ ਬਿਜ਼ੀ ਸ਼ਡਿਊਲ ਸੀ, ਪਰ ਇਹਨਾਂ ਨੇ ਸਾਡਾ ਚਲੋ ਇੰਨਾ ਮਾਣ ਰੱਖਿਆ ਕਿ ਸਾਡੇ ਇੱਕ ਵਾਰ ਕਹਿਣ ਤੇ ਫਿਰ ਵੀ ਆ ਗਏ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਜੀ ਰਿਸ਼ੀ ਅਰੋੜਾ ਜੀ ਜਲੰਧਰ ਤੋਂ, ਅਰੋੜਾ ਵੰਸ਼ ਦੇ ਜਿਹੜੇ ਪ੍ਰਧਾਨ ਹੈਗੇ ਆ, ਅਰੋੜਾ ਵੰਸ਼, ਅਰੋੜਾ ਖੱਤਰੀ ਵੰਸ਼ ਜਿਹੜੇ ਹੈਗੇ ਉਹਨਾਂ ਦੇ ਪ੍ਰਧਾਨ, ਨਾਲ ਉਹਨਾਂ ਦੇ ਮੁਕੇਸ਼ ਜੀ ਜਿਹੜੇ ਆਏ ਹੋਏ ਆ, ਜਲੰਧਰ ਦੇ ਵਾਈਸ ਪ੍ਰੈਜ਼ੀਡੈਂਟ, ਇਹਨਾਂ ਦਾ ਆਉਣ ਤੇ ਬਹੁਤ ਬਹੁਤ welcome ਤੇ ਧੰਨਵਾਦ ਕਰਦੇ ਹਾਂ। ਜਿਹੜਾ ਇਹਨਾਂ ਨੇ ਉਪਰਾਲਾ ਬਣਾਇਆ ਹੈਗਾ Nawanshahr ਦੇ ਵਿੱਚ, ਜਿਹੜਾ ਅਰੋੜਾ ਵੰਸ਼ ਨੂੰ, ਅਰੋੜਾ ਖੱਤਰੀ ਨੂੰ ਇਕੱਠੇ ਕਰਨ ਦਾ, ਇਹ ਬਹੁਤ ਵਧੀਆ ਕੰਮ ਆ। ਦੇਖੋ, ਵੈਸੇ ਤਾਂ ਜਿਸ ਤਰ੍ਹਾਂ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ, ਅਸੀਂ ਹੈ ਤਾਂ ਪਹਿਲਾਂ ਹੀ ਇਕੱਠੇ ਆ। ਅਰੋੜਾ ਤੇ ਖੱਤਰੀ ਕੋਈ ਅਲੱਗ ਨਹੀਂ ਹੈ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਇੱਕ ਦੂਜੇ ਦੇ ਸਾਡੀਆਂ ਫੈਮਲੀਆਂ ਮੈਰਿਡ ਵੀ ਹੈਗੇ ਆ, ਬੱਚਿਆਂ ਦੇ ਵਿਆਹ ਵੀ ਹੋਏ ਆ, ਅਲੱਗ ਨਹੀਂ ਹੈਗੇ, ਅਲੱਗ ਹੁਣ ਅਸੀਂ ਇਸ, ਪਰ ਫਿਰ ਵੀ ਇਹ ਇਕੱਠੇ ਕਰਨ ਦਾ ਇੱਕ ਕਾਰਨ ਹੈ ਕਿ ਇਕੱਠੇ ਕਰਕੇ ਕੁਝ ਸਾਡੀ ਸਟਰੈਂਥ, ਪਾਵਰ ਜਿਹੜੀ ਆ, ਉਹ ਥੋੜ੍ਹੀ ਵੱਧਦੀ ਹੈ। ਆਪਾਂ ਅਰੋੜਾ ਅਲੱਗ ਸੀਗੇ, ਅਲੱਗ ਸੀਗੇ, ਹੁਣ ਸਾਡੀ ਪਾਵਰ ਯੂਨਿਟੀ ਹੋਰ ਵੱਧ ਗਈ। ਥੋੜ੍ਹਾ ਪੰਜਾਬ ਨੂੰ ਮੇਰੇ ਹਿਸਾਬ ਨਾਲ ਹੋਰ ਵੀ ਲੋੜ ਆ ਸਾਨੂੰ ਇਕੱਠੇ ਹੋਣ ਦੀ। ਜਿੱਦਾਂ ਸਾਡੇ ਇੱਥੇ ਪ੍ਰਵਾਸੀਆਂ ਦਾ ਜੋ ਹਾਲਾਤ ਤੁਹਾਨੂੰ ਪਤਾ ਲੱਗਦੇ ਪਏ ਆ, ਜੇ ਉਹਨਾਂ ਤੋਂ ਆਪਾਂ ਬਚਾਉਣਾ, ਮੇਰਾ ਖਿਆਲ ਹੈ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੀ ਪੈਣਾ। ਜੋ ਸਾਡੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਆ ਪ੍ਰਵਾਸੀਆਂ ਨੇ ਇੱਥੇ, ਉਹ ਆਪਣੀਆਂ ਪ੍ਰਾਪਰਟੀਆਂ ਖਰੀਦ ਰਹੇ ਆ, ਅਸੀਂ ਉਹਨਾਂ ਕੋਲ ਜਾ ਕੇ ਖਰੀਦ ਨਹੀਂ ਸਕਦੇ। ਇਹਦਾ ਵੀ ਆਪਾਂ ਕੋਈ ਨਾ ਕੋਈ ਸਾਰੇ ਰਲ ਕੇ ਇਹਨਾਂ ਚੀਜ਼ਾਂ ਦਾ ਹੱਲ।
ਇਸ ਤੋਂ ਬਾਅਦ 2 ਮਿੰਟ ਮੈਨੂੰ ਦੇਣੇ ਨੇ ਜੀ।
ਵੋਲੀਅਮ ਵਧਾਓ।
ਮੈਂ ਇੰਨੇ ਜੋਗਾ ਨਹੀਂ ਸੀਗਾ ਜਿੰਨੇ ਜੋਗਾ ਮੈਨੂੰ ਮੇਰੇ ਪ੍ਰਧਾਨ ਜੀ ਜਿਹੜੇ ਪੰਜਾਬ ਦੇ ਨੇ, ਇਹਨਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਔਰ ਜਿਹੜੇ ਵਿਪਨ ਤਨੇਜਾ ਜੀ ਨੇ ਮੈਨੂੰ ਇੱਕ ਗੱਲ ਦੱਸੀ ਹੈ, ਅਸੀਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੇ ਉੱਤੇ, ਇਸ ਗੱਲ ਦੀ ਤੁਹਾਨੂੰ ਸੱਚਾਈ ਵੀ ਦਿੰਦੇ ਹਾਂ ਔਰ ਤੁਹਾਨੂੰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਉੱਤੇ ਹੀ ਅਸੀਂ ਖਰੇ ਉਤਰਾਂਗੇ। ਸਾਰਿਆਂ ਨੂੰ ਲੈ ਕੇ, ਮਿਲ ਜੁਲ ਕੇ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਕੰਮ ਕਰਾਂਗੇ। ਕਿਸੇ ਦਾ ਕੋਈ ਪ੍ਰਧਾਨਗੀ ਵਾਲਾ ਕੰਮ ਨਹੀਂ ਹੋਊਗਾ, ਕੋਈ ਚੇਅਰਮੈਨੀ ਵਾਲਾ ਕੰਮ ਨਹੀਂ ਹੋਊਗਾ, ਇਹਦੇ ਵਿੱਚ ਕੋਈ ਪਾਰਟੀਸ਼ਨ ਨਹੀਂ, ਸਾਰਿਆਂ ਦੀ ਸਲਾਹ ਲਿੱਤੀ ਜਾਊਗੀ। ਜੋ ਵੀ ਖੱਤਰੀ ਸਮਾਜ ਦੇ ਲਈ, ਅਰੋੜਾ ਵੰਸ਼ ਲਈ ਅਸੀਂ ਕਰ ਸਕਾਂਗੇ, ਕਰਾਂਗੇ, ਸੋਸ਼ਲ ਕੰਮ ਕਰਾਂਗੇ ਔਰ ਜੋ ਜੋ ਕੰਮ ਕਹਿਣਗੇ ਉਹਦੇ ਸਭ ਨਾਲ ਹੀ ਚੱਲਾਂਗੇ, ਸਾਰੇ ਨਾਲ ਲੈ ਕੇ। ਧੰਨਵਾਦ ਹੈ ਜੀ ਰਿਸ਼ੀ ਜੀ ਦਾ, ਰਾਜਨ ਜੀ ਦਾ।
ਲੈਣਾ ਚਾਹਾਂਗਾ ਜੀ, ਮੈਂ ਇਹਨਾਂ ਕੋਲੋਂ ਆਗਿਆ ਚਾਹੁੰਦਾ। ਮੈਂ ਟੀਮ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਅਹੁਦੇ ਹੈ ਨਾ, ਇਹ ਅਹੁਦੇ ਤਾਂ ਦਿੱਤੇ ਜਾਂਦੇ ਨੇ, ਜ਼ਿੰਮੇਵਾਰੀਆਂ ਲਾਈਆਂ ਜਾਂਦੀਆਂ ਨੇ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰਨਾ, ਰਲ ਮਿਲ ਕੇ ਚੱਲਣਾ, ਠੀਕ ਹੈ ਨਾ? ਤਾਂ ਕਿਸੇ ਨੂੰ ਪ੍ਰਧਾਨ ਦਾ ਅਹੁਦਾ ਜਾਂ ਚੇਅਰਮੈਨ ਦਾ, ਬੇਸਿਕਲੀ ਹੈ ਤਾਂ ਅਸੀਂ ਭਰਾ ਹੀ ਹਾਂ ਸਾਰੇ।
ਬਿਲਕੁਲ ਜੀ, ਬਿਲਕੁਲ।
ਇਹ ਸਿਰਫ ਜ਼ਿੰਮੇਵਾਰੀ ਕਿਸੇ ਨੂੰ ਦੇਣ ਵਾਸਤੇ ਕਿ ਇਹ ਬੰਦਾ ਟਾਈਮ ਕੱਢ ਸਕਦਾ ਹੈ ਕਿ ਤਾਂ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਲੇਕਿਨ ਇਹਨਾਂ ਦਾ ਇੱਕ ਬਹੁਤ ਅੱਛਾ ਸੁਝਾਅ ਹੈ, ਕੋਈ ਵੀ ਛੋਟੇ ਤੋਂ ਛੋਟਾ ਕਾਰਜਕ੍ਰਮ ਹੋਵੇ, ਉਹ ਇੱਕ ਦੂਜੇ ਦੀ ਸਲਾਹ ਨਾਲ ਇੱਕ ਕੋਰ ਕਮੇਟੀ ਬਣਾਓ, ਇੱਕ ਕੋਰ ਕਮੇਟੀ ਵੀ ਬਣਾਓ, ਜਿਹਦੀ ਕੋਰ ਕਮੇਟੀ ਸੱਤ ਮੈਂਬਰਾਂ ਜਾਂ 11 ਮੈਂਬਰਾਂ ਦੀ, ਤੁਹਾਡੀ ਆਪਸ ਸਲਾਹ ਮਸ਼ਵਰਾ ਕਰਕੇ ਫਿਰ ਉਹਨੂੰ ਆਫਿਸ ਬੇਅਰਰ ਦੇ ਵਿੱਚ ਲੈ ਕੇ ਆਓ। ਬਿਲਕੁਲ। ਕਿਉਂ ਰਾਜਨ ਜੀ?
ਬਿਲਕੁਲ ਠੀਕ ਹੈ ਜੀ।
ਸੈਕਿੰਡ ਗੱਲ, ਇਹਨਾਂ ਜਿਹੜੀ ਤਾਲਮੇਲ ਵਾਲੀ ਗੱਲ ਵੀ ਹੋ ਗਈ। ਤੀਜਾ, ਕੁਛ ਨਾ ਕੁਛ ਧਾਰਮਿਕ, ਸਮਾਜਿਕ ਕਾਰਜਕ੍ਰਮ ਹੁੰਦੇ ਰਹਿਣੇ ਚਾਹੀਦੇ ਨੇ। ਉਸ ਤੋਂ ਇਲਾਵਾ ਆਪਾਂ ਇੱਕ ਕੰਮ ਬਹੁਤ ਜ਼ਰੂਰੀ ਕਰਨਾ, ਅਸੀਂ ਲੋਕਾਂ ਵਾਂਗੂ ਉਹ ਕੰਮ ਨਹੀਂ ਕਰਨਾ ਜਿਵੇਂ ਸਾਰਾ ਸਮਾਜ ਕਰ ਰਿਹਾ। ਜਿਹੜਾ ਅੱਗੇ ਇੱਕ ਬੰਦੇ ਨੂੰ ਰਾਸ਼ਨ ਮਿਲਦਾ, ਉਹਨੂੰ ਬਾਰ-ਬਾਰ ਰਾਸ਼ਨ ਦੇਈ ਜਾਓ, ਇੱਕੋ ਬੰਦਾ ਮਹੀਨੇ 'ਚ ਅੱਠ ਅੱਠ ਰਾਸ਼ਨ ਆ ਜਾਂਦਾ ਨਾ। ਆਪਾਂ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਦੇਖੋ, ਅਸੀਂ ਜੇ ਪੜ੍ਹੇ ਲਿਖੇ ਲੋਕ ਸਭ ਇਕੱਠੇ ਹੋਏ ਆ ਨਾ, ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰਨਾ ਹੈ। ਪਹਿਲੇ ਤਾਂ ਦੇਖੋ ਰਿਜ਼ਰਵੇਸ਼ਨ, ਦੇਖੋ ਅਰੋੜਾ ਸਮਾਜ ਦੇ ਵਿੱਚ ਜਾਂ ਖੱਤਰੀ ਸਮਾਜ ਦੇ ਵਿੱਚ ਗਰੀਬ ਲੋਕ ਨਹੀਂ ਹੈਗੇ? ਜਿਹੜੇ ਰਿਜ਼ਰਵੇਸ਼ਨ ਅੱਜ ਇੰਨੇ ਸਾਲਾਂ ਤੋਂ ਚੱਲ ਰਹੀ ਹੈ, ਅਸੀਂ ਕਿਸੇ ਨੂੰ ਕਿਸੇ ਉੱਪਰ ਕਿੰਤੂ ਪਰੰਤੂ ਨਹੀਂ ਕਰਦੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਲੇਕਿਨ ਉਹ ਆਰਥਿਕ ਆਧਾਰ ਦੇ ਉੱਪਰ। ਆਰਥਿਕ ਆਧਾਰ ਤੋਂ ਜਿਹੜੀ ਵੀ ਜਾਤੀ ਵਰਗ ਹੈ, ਜਿਹੜਾ ਕਮਜ਼ੋਰ ਵਰਗ ਹੈ, ਉਹ ਰਿਜ਼ਰਵੇਸ਼ਨ ਨੂੰ ਆਰਥਿਕ ਆਧਾਰ ਤੇ ਕੀਤਾ ਜਾਏ। ਇਹਦੇ ਵਾਸਤੇ ਵੀ ਤੁਸੀਂ ਕਦਮ ਚੱਕਣੇ ਨੇ, ਠੀਕ ਹੈ? ਅਸੀਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਵਾਂਗੇ ਕਿ ਇਹਦੇ ਉੱਪਰ ਵਰਕ ਕੀਤਾ ਜਾਏ। ਉਸ ਤੋਂ ਇਲਾਵਾ ਸਟਰੈਂਥ, ਦੇਖੋ, ਜਿਵੇਂ ਗੁਲਾਟੀ ਸਾਹਿਬ ਨੇ ਇੱਕ ਗੱਲ ਕੀਤੀ, ਬਹੁਤ ਅੱਛੀ ਗੱਲ ਹੈ। ਦੇਖੋ, ਕਿਸੇ, ਰੱਬ ਨਾ ਕਰੇ, ਕਿਸੇ ਤੇ ਕੋਈ ਭੀੜ ਪੈ ਜਾਂਦੀ ਹੈ। ਦੇਖੋ, ਤੁਹਾਨੂੰ ਅੱਜ ਪਤਾ ਹੀ ਹੈ ਸਮਾਜ ਦੇ ਵਿੱਚ ਕੀ ਹੋ ਰਿਹਾ, ਪ੍ਰਸ਼ਾਸਨ ਦਾ ਕੀ ਹਾਲ ਹੈ, ਪੁਲਿਸ ਡਿਪਾਰਟਮੈਂਟ ਦਾ ਕੀ ਹਾਲ ਹੈ, ਠੀਕ ਹੈ ਨਾ? ਪੈਸੇ ਦਿਓ ਤੇ ਕੰਮ ਹੋ ਜਾਂਦੇ ਨੇ। ਮੈਂ ਤੁਹਾਨੂੰ ਟੀਮ ਨੂੰ ਇੱਕ ਗੱਲ ਕਵਾਂਗਾ ਕਿ ਜਿਹੜੇ ਨਾਲ ਕੋਈ ਧੱਕਾ ਹੁੰਦਾ ਹੋਵੇ, ਤੁਸੀਂ ਉੱਥੇ ਜਾ ਕੇ ਅਗਰ 50 ਬੰਦੇ ਖੜੇ ਹੋ ਜਾਓਗੇ ਨਾ, ਉਹ ਗੱਲ ਜਿਹੜੀ ਸਿੱਧੀ ਹੈ ਨਾ, ਉਲਟੀ ਹੋ ਜਾਏਗੀ। ਸਿਰਫ ਤੁਹਾਡੀ ਨਾਲ, ਸਿਰਫ ਤਾਕਤ ਨਾਲ ਖੜੇ ਹੋਣ ਨਾਲ ਤਾਕਤ ਬਣ ਜਾਂਦੀ ਉਸ ਬੰਦੇ ਦੀ, ਉਹਨੂੰ ਕਿੰਨਾ ਹੌਸਲਾ ਮਿਲੇਗਾ। ਇਸ ਚੀਜ਼ ਨੂੰ ਵੀ ਜ਼ਰੂਰ ਆਪਾਂ ਵਿੱਚ ਆਪਣੇ ਸਿਸਟਮ ਦੇ ਵਿੱਚ ਮੈਂਸ਼ਨ ਕਰਨਾ ਹੈ। ਕਿਸੇ ਸਾਡੇ ਭਰਾ ਦੇ ਨਾਲ ਧੱਕਾ ਹੁੰਦਾ, ਆਪਾਂ ਧੱਕਾ ਨਹੀਂ ਹੋਣ ਦੇਣਾ, ਉਹਨਾਂ ਐ ਬਿਲਕੁਲ, ਕੀ ਕਹਿੰਦੇ ਨੇ, ਚੱਟਾਨ ਵਾਂਗੂ ਖੜੇ ਹੋ ਜਾਣਾ। ਬਾਕੀ ਅੱਗੇ ਵੀ ਅਰੋੜਾ ਮਹਾਸਭਾ ਚਲਾ ਰਹੇ ਸੀ ਸਾਡੇ ਭਾਈ ਸਾਹਿਬ ਰਾਜਨ ਜੀ, ਯੋਗੇਸ਼ ਜੀ ਜਨਰਲ ਸੈਕਟਰੀ ਸੀ, ਪਰਮਿੰਦਰ ਜੀ, ਹੋਰ ਬਾਕੀ ਮੇਰੇ ਸਾਥੀ। ਰਲ ਮਿਲ ਕੇ ਇਦਾਂ ਦਾ ਸਿਸਟਮ ਕਰੋ ਕਿ ਸਮਾਜ ਦੇ ਵਿੱਚ ਲੋਕ ਕਹਿਣ ਕਿ ਵਾਕਈ ਅਰੋੜਾ ਖੱਤਰੀ ਇਕੱਠੇ ਹੋ ਕੇ ਇਹਨਾਂ ਨੇ ਕੁਝ ਕੀਤਾ ਸਮਾਜ ਵਾਸਤੇ। ਔਰ ਬਾਕੀ ਨਸ਼ੇ ਵਿਰੁੱਧ ਇਹ ਤੇ 100% ਹੈ ਕਿ ਜਿਹੜਾ ਨਸ਼ਾ ਵੇਚਦਾ ਵੀ ਹੈ, ਉਹਨੂੰ ਵੀ ਫੜ ਕੇ ਕੁੱਟੋ, ਤੇ ਜਿਹੜਾ ਨਸ਼ਾ ਕਰਦਾ ਵੀ ਹੈ, ਉਹਨੂੰ ਵੀ ਫੜ ਕੇ ਕੁੱਟੋ। ਫਿਰ ਫੜ ਕੇ ਦੋਨਾਂ ਨੂੰ ਪੁਲਿਸ ਦੇ ਹਵਾਲੇ ਕਰੋ। ਔਰ ਜਦ ਤੱਕ ਉਹਦੇ ਪਰਚਾ ਨਹੀਂ ਹੁੰਦਾ, ਉਹ ਥਾਣੇ ਵਾਪਸ ਨਹੀਂ ਆਉਣਾ। ਇਹ ਨਾ ਹੋਵੇ ਕਿ ਤੁਸੀਂ ਮਿਹਨਤ ਕਰੋ, ਉਹਨਾਂ ਨੂੰ ਕੁੱਟ ਕੇ ਉੱਥੇ ਲੈ ਕੇ ਜਾਓ ਤੇ ਪੁਲਿਸ ਵਾਲੇ ਪੈਸੇ ਲੈ ਕੇ ਛੱਡ ਦੇਣ। ਉਹਦੀ FIR ਦੀ ਕਾਪੀ ਲੈ ਕੇ ਆਓ ਤੇ ਪਤਾ ਲੱਗੇ ਕਿ ਜਿਹੜਾ ਤੁਸੀਂ ਕਾਰਜ ਕੀਤਾ ਉਹ ਸਫਲ ਹੋ ਗਿਆ। ਇਹਨਾਂ ਗੱਲਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਵਾਂ। ਮੀਡੀਆ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਸਮਾਂ ਕੱਢ ਕੇ ਆਈ ਤੇ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ।